ਹਾਂਜੀ ਬਾਈ ਜੀ, ਇੱਕ ਤੁਹਾਡੇ ਲਈ ਟਰੈਕਟਰ ਲੈ ਕੇ ਆਏ, ਇੱਕ ਬਾਈ ਜੀ ਹਲ ਆ ਗਏ, ਇੱਕ ਟਰੈਕਟਰ ਮਗਰ ਪੈਣ ਵਾਲੀ ਰੇਹੜੀ ਆ ਗਈ। ਖੇਤੀ ਦੇ ਬਹੁਤ ਸਾਰੇ ਸੰਦ ਵਿਕਾਊ ਆ। ਪਹਿਲਾਂ ਬਾਈ ਜੀ ਗੱਲ ਕਰਾਂਗੇ ਟਰੈਕਟਰ ਬਾਰੇ, ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਮੇਰੇ ਭਰਾਵਾਂ ਨੇ ਜ਼ਰੂਰ ਕਰ ਲਓ। 62801 37325 ਐਡ ਕਰਵਾਉਣ ਲਈ, ਕਿਸੇ ਵੀ ਤਰ੍ਹਾਂ ਦੀ ਪ੍ਰਮੋਸ਼ਨ ਕਰਵਾਉਣ ਲਈ ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਵੀ ਟਰੈਕਟਰ ਦੇ ਬਾਰੇ ਵੀਰ ਦਾ ਮੋਬਾਈਲ ਨੰਬਰ ਹੈਗਾ ਜੀ, ਫਾਰਮ ਟਰੈਕ 60 ਵਿਕਾਊਗਾ, ਮੋਬਾਈਲ ਨੰਬਰ ਹੈਗਾ 86288 94947, 86288 94947 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਟਰੈਕਟਰ ਬਾਰੇ ਗੱਲਬਾਤ ਕਰ ਦਿਆਂਗੇ। ਫਾਰਮ ਟਰੈਕ 60 ਆ ਬਾਈ ਜੀ, 2010 ਮਾਡਲ ਆ। ਇੰਜਨ, ਗੇਅਰ, ਲਿਫਟ ਪੱਖੋਂ ਪੂਰੀ ਫੁੱਲ ਗਾਰੰਟੀ ਆ ਟਰੈਕਟਰ ਦੀ। ਬਾਕੀ ਬਾਈ ਨੇ ਵਾਹੀ ਤੇ ਚਲਾਇਆ ਗਾ, ਤੁਸੀਂ ਵੀ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਰੰਗ ਪੇਂਟ ਪੱਖੋਂ ਪੂਰੇ ਵਧੀਆ ਹਾਲਤ ਪਈ ਆ ਬਾਈ ਜੀ, ਤੁਸੀਂ ਵੀ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਰੇਟ ਇਹਦਾ ਹੈਗਾ 2,05,000 ਰੁਪਇਆ ਬਾਈ ਜੀ, ਟਰੈਕਟਰ ਦੀ ਡਿਮਾਂਡ ਆ 2,05,000 ਰੁਪਇਆ। ਮੌਕੇ ਤੇ ਮਾਣ ਤਾਨ ਵੀਰ ਕਹਿੰਦਾ ਆਪਾਂ ਕਰ ਦਿਆਂਗੇ। ਬਾਈ ਜੀ ਅੱਗੇ ਆ ਇੱਕੋ ਵੀਰ ਦੇ ਇੱਕੋ ਘਰ ਦੇ ਆਗੇ, ਇੱਕ ਤਾਂ ਹਲ ਵਿਕਾਊ ਆ, ਇੱਕ ਟਰੈਕਟਰ ਮਗਰ ਪੈਣ ਵਾਲੀ ਬਾਈ ਜੀ ਰੇਹੜੀ ਵਿਕਾਊ ਆ। ਪਹਿਲਾਂ ਗੱਲ ਕਰਾਂਗੇ ਹਲ ਬਾਰੇ। ਮੋਬਾਈਲ ਨੰਬਰ ਹੈਗਾ ਵੀਰ ਦਾ 78883 81884, 78883 81884 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਇੱਕ ਤਾਂ ਬਾਈ ਜੀ ਆ ਨੌ ਹਲ ਵਿਕਾਊ ਇਸੇ ਵੀਰ ਦੇ ਆ, ਇੱਕ ਆ ਟਰੈਕਟਰ ਮਗਰ ਪੈਣ ਵਾਲੀ ਰੇਹੜੀ ਵਿਕਾਊ ਆ। ਰੇਟ ਵੀਰ ਕਹਿੰਦਾ ਆਪਾਂ ਫੋਨ ਤੇ ਕਰਾਂਗੇ, ਗੱਲਬਾਤ ਕਰ ਸਕਦੇ ਹੋ ਫੋਨ ਤੇ। ਧੰਨਵਾਦ ਜੀ।